ਜਿੰਨ੍ਹਾਂ ਦੇ ਘਰ ਆਹ ਵਾਲਾ ਧਾਗਾ ਹੋਵੇ, ਉਹਨਾਂ ਲੋਕਾਂ ਦੀ ਜ਼ਿੰਦਗੀ ਬਹੁਤ ਔਖੀ ਗੁਜ਼ਰਦੀ ਆ। ਚਾਹੇ ਉਹ ਪਤੀ ਪਤਨੀ ਦਾ ਰਿਸ਼ਤਾ ਹੋਵੇ, ਚਾਹੇ ਭੈਣ ਭਰਾਵਾਂ ਦੇ ਰਿਸ਼ਤੇ ਹੋਣ, ਚਾਹੇ ਸਮਾਜਿਕ ਰਿਸ਼ਤੇ ਹੋਣ, ਚਾਹੇ ਧੀਆਂ ਪੁੱਤਾਂ ਦੇ ਕਿਉਂ ਨਾ ਰਿਸ਼ਤੇ ਹੋਣ, ਲੇਕਿਨ ਜਿੰਨ੍ਹਾਂ ਦੇ ਘਰ ਇਹ ਧਾਗਾ ਹੁੰਦਾ ਤੇ ਉਹ ਵਿਚਾਰੇ ਸਾਰੀ ਉਮਰ ਦੁੱਖਾਂ ਤੇ ਕਲੇਸ਼ਾਂ ਤੇ ਧਾਗਿਆਂ ਨੂੰ ਗੰਢਾਂ ਮਾਰ-ਮਾਰ ਕੇ ਜ਼ਿੰਦਗੀ ਹੀ ਗੁਜ਼ਾਰਦੇ ਰਹਿੰਦੇ ਨੇ। ਤੁਸੀਂ ਵੇਖਿਆ ਹੋਣਾ ਕਿ ਕਈ ਮਨੁੱਖਾਂ ਦੀ ਜ਼ਿੰਦਗੀ ਵਿੱਚ ਉਹਨਾਂ ਦਾ ਜਿਹੜਾ ਜੀਵਨ ਸਾਥੀ ਹੁੰਦਾ ਆ ਜਾਂ ਕਿਸੇ ਦਾ ਪਰਿਵਾਰਕ ਮੈਂਬਰ ਹੁੰਦਾ ਆ ਜਾਂ ਕੋਈ ਵੀ ਹੋਵੇ, ਉਹ ਕੱਚੇ ਧਾਗੇ ਵਰਗਾ ਹੁੰਦਾ ਆ। ਉਸ ਧਾਗੇ ਵਰਗਾ ਜਿਹੜਾ ਨਿੱਕੀ ਨਿੱਕੀ ਗੱਲ ਤੇ ਟੁੱਟਣ ਨੂੰ ਫਿਰਦਾ ਰਹਿੰਦਾ ਆ, ਜਿਹੜਾ ਨਿੱਕੀ ਨਿੱਕੀ ਗੱਲ ਤੇ ਰੁੱਸਿਆ ਫਿਰਦਾ ਰਹਿੰਦਾ, ਜਿਹੜਾ ਨਿੱਕੀ ਨਿੱਕੀ ਗੱਲ ਤੇ ਗਾਲਾਂ ਕੱਢਦਾ ਰਹਿੰਦਾ, ਜਿਹੜਾ ਨਿੱਕੀ ਨਿੱਕੀ ਗੱਲ ਤੇ ਝਗੜਾ ਪਾ ਕੇ ਰੱਖਦਾ, ਉਹਨੂੰ ਆਪਣੇ ਪਰਿਵਾਰ ਦੀ, ਆਪਣੇ ਜੀਵਨ ਪਾਠ ਸਾਥੀ ਦੀ, ਚਾਹੇ ਉਹ ਔਰਤ ਹੋਵੇ ਚਾਹੇ ਮਰਦ ਹੋਵੇ, ਉਹਦੀ ਕਦਰ ਹੀ ਨਹੀਂ ਹੁੰਦੀ। ਉਹ ਹਰ ਵੇਲੇ ਟੁੱਟਣ ਨੂੰ ਫਿਰਦਾ ਰਹਿੰਦਾ। ਤੇ ਚੰਗਾ ਮਨੁੱਖ ਉਸ ਰਿਸ਼ਤੇ ਨੂੰ, ਉਸ ਧਾਗੇ ਨੂੰ ਹਮੇਸ਼ਾ ਗੰਢਾਂ ਮਾਰਨ ਦੀ ਕੋਸ਼ਿਸ਼ ਕਰਦਾ ਰਹਿੰਦਾ, ਚੱਲ ਕਿਤੇ ਹੁਣ ਸੁਧਰ ਜੂ, ਹੁਣ ਸੁਧਰ ਜੂ, ਇਹ ਰਿਸ਼ਤਾ ਚੱਲਦਾ ਹੀ ਰਵੇ। ਬਹੁਤ ਸਾਰੇ ਚੰਗੇ ਭੈਣ ਭਰਾਵਾਂ ਨੇ ਆਪਣੇ ਰਿਸ਼ਤਿਆਂ ਨੂੰ ਉਸ ਕੱਚੇ ਧਾਗੇ ਦੀ ਵਾਂਗ ਸਾਂਭ ਸਾਂਭ ਕੇ ਰੱਖਿਆ, ਜਿਹੜਾ ਕੱਚਾ ਧਾਗਾ ਨਿੱਕੀ ਨਿੱਕੀ ਗੱਲ ਤੇ ਟੁੱਟਣ ਨੂੰ ਫਿਰਦਾ, ਰਿਸ਼ਤਾ ਟੁੱਟਣ ਨੂੰ ਫਿਰਦਾ। ਕਹਿਣ ਤੋਂ ਭਾਵ ਕਿ ਮਨੁੱਖੀ ਰਿਸ਼ਤੇ ਕਈ ਕੱਚੇ ਧਾਗਿਆਂ ਵਰਗੇ ਹੁੰਦੇ ਨੇ, ਜਿਹੜੇ ਗੱਲ-ਗੱਲ ਤੇ ਟੁੱਟਣ ਨੂੰ ਫਿਰਦੇ ਨੇ। ਕਈ ਵਾਰ ਉਹ ਟੁੱਟਣ ਵਾਲੀ ਕਤਾਰ ਤੇ ਵੀ ਹੁੰਦੇ ਨੇ, ਪਰ ਤੁਹਾਡੇ ਵਰਗਾ ਚੰਗਾ ਮਨੁੱਖ ਉਹਨੂੰ ਫੜ ਕੇ ਦੁਬਾਰਾ ਗੰਢ ਮਾਰ ਲੂ ਵੀ ਚੱਲ ਕੋਈ ਗੱਲ ਨਹੀਂ, ਜੁੜਿਆ ਰਹਿ, ਜੁੜਿਆ ਰਹਿ, ਜੁੜਿਆ ਰਹਿ। ਇੰਜ ਹੀ ਕਰਦਿਆਂ ਉਹਨਾਂ ਦੀ ਜ਼ਿੰਦਗੀ ਗੁਜ਼ਰ ਜਾਂਦੀ ਆ, ਚਾਹੇ ਉਹਨਾਂ ਦੀ ਜਵਾਨੀ ਦੀ ਉਮਰ ਹੋਵੇ, ਚਾਹੇ ਉਹਨਾਂ ਦੇ ਬੁਢਾਪੇ ਦੀ ਉਮਰ ਹੋਵੇ, ਚਾਹੇ ਉਹਨਾਂ ਦੀ ਉਮਰ ਸੁੱਖ ਲੈਣ ਦੀ ਹੋਵੇ, ਚਾਹੇ ਉਮਰ ਉਹਨਾਂ ਦੇ ਖਾਣ ਪੀਣ ਦੀ ਹੋਵੇ, ਚਾਹੇ ਉਹਨਾਂ ਦੀ ਉਮਰ ਹੱਸਣ ਖੇਡਣ ਦੀ ਹੋਵੇ, ਉਹ ਸਾਰੀ ਜ਼ਿੰਦਗੀ ਦੁੱਖਾਂ ਅਤੇ ਪਰੇਸ਼ਾਨੀਆਂ 'ਚ ਹੀ ਗੁਜ਼ਾਰ ਦਿੰਦੇ ਆ ਉਸ ਰਿਸ਼ਤੇ ਨੂੰ ਜੋੜੀ ਰੱਖਣ ਲਈ। ਕਿੰਨਾ ਚੰਗਾ ਹੋਵੇ ਜੇ ਹਰ ਇੱਕ ਦੀ ਜ਼ਿੰਦਗੀ 'ਚ ਮਨੁੱਖੀ ਰਿਸ਼ਤੇ ਚੰਗੇ ਹੋਣ, ਚੰਗੇ ਧਾਗੇ ਹੋਣ, ਜਿਹੜੇ ਟੁੱਟਣ ਬਾਰੇ ਸੋਚਦੇ ਵੀ ਨਾ ਹੋਣ, ਜਿਹੜੇ ਟੁੱਟਣ ਦੇ ਨਾਂ ਤੋਂ ਤੋਬਾ ਤੋਬਾ ਕਰਦੇ ਹੋਣ। ਕਈ ਵਾਰਾਂ ਕਈਆਂ ਮਨੁੱਖਾਂ ਦੀ ਜ਼ਿੰਦਗੀ 'ਚ ਉਹਨਾਂ ਦਾ ਜਿਹੜੇ ਆ ਧੀਆਂ ਪੁੱਤ ਵੀ ਇਵੇਂ ਦੇ ਹੁੰਦੇ ਨੇ, ਜਿਹੜੇ ਨਿੱਕੀ ਨਿੱਕੀ ਗੱਲ ਤੇ ਆਪਣੇ ਮਾਪਿਆਂ ਨਾਲ ਰੁੱਸ ਕੇ ਬਹਿ ਜਾਂਦੇ ਨੇ। ਕਈ ਮਾਪੇ ਇੱਦਾਂ ਦੇ ਹੁੰਦੇ ਨੇ, ਉਹ ਨਿੱਕੀ ਨਿੱਕੀ ਗੱਲ ਤੇ ਆਪਣੇ ਧੀਆਂ ਪੁੱਤਾਂ ਨਾਲ ਰੁੱਸ ਕੇ ਬਹਿ ਜਾਂਦੇ ਨੇ। ਕਈ ਭੈਣ ਭਰਾ ਇੰਜ ਦੇ ਹੁੰਦੇ ਨੇ, ਉਹ ਨਿੱਕੀ ਨਿੱਕੀ ਗੱਲ ਤੇ ਰਿਸ਼ਤੇਦਾਰ ਆਪਣੀ ਭੈਣ ਭਰਾ ਨਾਲ ਹੀ ਟੁੱਟਣ ਨੂੰ ਫਿਰਦੇ ਰਹਿੰਦੇ ਨੇ। ਕਿੰਨਾ ਕੁ ਮਨੁੱਖ ਬੋਝ ਝੱਲ ਸਕਦਾ? ਚੰਗਾ ਮਨੁੱਖ ਜ਼ੀਰੋ ਪੁਆਇੰਟ ਤੱਕ ਜਾਂਦਾ ਹੈ ਕਿ ਕੋਈ ਗੱਲ ਨਹੀਂ, ਮੈਂ ਜਿੰਨਾ ਮੇਰੇ ਤੇ ਭਾਰ ਪੈਂਦਾ ਪਾ ਲਓ, ਮੈਂ ਇਹਨੂੰ ਬਰਦਾਸ਼ਤ ਕਰਾਂਗਾ, ਮੈਂ ਇਹ ਧਾਗਾ ਟੁੱਟਣ ਨਹੀਂ ਦੇਣਾ। ਪਰ ਕਈ ਧਾਗੇ ਅਜਿਹੇ ਹੁੰਦੇ ਨੇ, ਕਈ ਰਿਸ਼ਤੇ ਅਜਿਹੇ ਹੁੰਦੇ ਨੇ, ਕਈ ਵਾਰ ਮਨੁੱਖ ਜਿੰਨੀਆਂ ਮਰਜ਼ੀ ਗੰਢਾਂ ਦੇ ਲਵੇ, ਜਿੰਨਾ ਮਰਜ਼ੀ ਨੇੜਾ ਕਰ ਲਵੇ, ਉਹ ਫਿਰ ਵੀ ਟੁੱਟ ਹੀ ਜਾਂਦੇ ਨੇ। ਮੈਂ ਸਮਝਦਾ ਕਿ ਜਿਹੜੇ ਇਹੋ ਜਿਹੇ ਰਿਸ਼ਤੇ ਟੁੱਟਣ ਨੂੰ ਹੀ ਫਿਰਦੇ ਨੇ, ਉਹਨਾਂ ਨੂੰ ਛੱਡ ਦੇਣਾ ਚਾਹੀਦਾ। ਪਹਿਲਾਂ ਤਾਂ ਆਪਣੀ ਪੂਰੀ ਕੋਸ਼ਿਸ਼ ਰੱਖਣੀ ਚਾਹੀਦੀ ਆ ਕਿ ਉਸ ਧਾਗੇ ਨੂੰ ਗੰਢਾਂ ਗੁੰਢਾਂ ਮਾਰ ਕੇ ਨਿਭਾਇਆ ਜਾਵੇ। ਪਰ ਫਿਰ ਵੀ ਕਈ ਲੋਕ ਇੰਜ ਦੇ ਹੁੰਦੇ ਆ ਕਿ ਉਹ ਅਗਲੇ ਨੂੰ ਮੂਰਖ ਸਮਝਦੇ ਆ, ਅਗਲੇ ਨੂੰ ਸ਼ਦਾਈ ਸਮਝਦੇ ਆ। ਫਿਰ ਇਹੋ ਜਿਹੇ ਰਿਸ਼ਤਿਆਂ ਨੂੰ ਛੱਡ ਦੇਣਾ ਚਾਹੀਦਾ ਕਿ ਭਈ ਜਾ, ਤੂੰ ਜਿੱਧਰ ਨੂੰ ਜਾਣਾ ਜਾ, ਕਿਉਂਕਿ ਜੇ ਤੈਨੂੰ ਮੇਰੇ ਨਾਲ ਰਹਿ ਕੇ ਖੁਸ਼ ਨਹੀਂ ਹੈਗਾ ਤੇ ਤੂੰ ਜ਼ਿੰਦਗੀ 'ਚ ਕਿਤੇ ਵੀ ਖੁਸ਼ ਨਹੀਂ ਰਹਿ ਸਕਦਾ। ਮੈਂ ਆਸ ਕਰਦਾ ਕਿ ਮੇਰੇ ਸੱਜਣ, ਮੇਰੇ ਭੈਣ ਭਰਾ ਜ਼ਰੂਰ ਉਹਨਾਂ ਚੰਗਿਆਂ ਲੋਕਾਂ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰਨ, ਜਿਹੜੇ ਲੋਕ ਸਾਡੇ ਨਾਲ ਪਿਆਰ ਕਰਦੇ ਨੇ, ਸਾਡਾ ਸਤਿਕਾਰ ਕਰਦੇ ਨੇ, ਸਾਡੀ ਇੱਜ਼ਤ ਕਰਦੇ ਨੇ। ਬੇਸ਼ੱਕ ਮੈਂ ਹੀ ਕਿਉਂ ਨਾ ਹੋਵਾਂ ਜਾਂ ਕੋਈ ਹੋਰ ਕਿਉਂ ਨਾ ਹੋਵੇ, ਸਾਨੂੰ ਇੱਕ ਦੂਜੇ ਨੂੰ ਇੰਜ ਨਹੀਂ ਕਰਨਾ ਚਾਹੀਦਾ ਕਿ ਅਸੀਂ ਦੂਜੇ ਦੇ ਭਾਰ ਹੀ ਪਾਈ ਜਾਈਏ, ਅਸੀਂ ਦੂਜੇ ਨੂੰ ਤੋੜਨ ਤੱਕ ਹੀ ਚੱਲ ਜਾਈਏ। ਸਾਨੂੰ ਰਿਸ਼ਤਿਆਂ ਨੂੰ ਮਜ਼ਬੂਤ ਰੱਖਣਾ ਚਾਹੀਦਾ। ਜੇ ਸਾਡੇ ਰਿਸ਼ਤੇ ਮਜ਼ਬੂਤ ਹੋਣਗੇ ਤਾਂ ਸਮਝ ਲਾਂਗੇ ਕਿ ਸਾਡੇ ਘਰ 'ਚ ਧਾਗੇ ਵੀ ਮਜ਼ਬੂਤ ਨੇ। ਸਾਨੂੰ ਇਹ ਗੱਲਾਂ ਜ਼ਰੂਰ ਧਿਆਨ ਰੱਖਣੀਆਂ ਚਾਹੀਦੀਆਂ। ਆਪਣੇ ਜਿਹੜੇ ਚੰਗੇ ਲੋਕ ਨੇ, ਉਹਨਾਂ ਨੂੰ ਧੋਖਾ ਨਹੀਂ ਦੇਣਾ ਚਾਹੀਦਾ, ਉਹਨਾਂ ਨੂੰ ਬੁਰਾ ਨਹੀਂ ਕਹਿਣਾ ਚਾਹੀਦਾ, ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ, ਅਦਬ ਕਰਨਾ ਚਾਹੀਦਾ। ਫਿਰ ਰਿਸ਼ਤਿਆਂ ਦਾ ਬੜਾ ਨਿੱਘ ਤੇ ਬੜਾ ਮਾਣ ਤੇ ਬੜਾ ਪਿਆਰ ਹੁੰਦਾ। ਤੇ ਇਹ ਕਿਉਂਕਿ ਜਿਹੜੇ ਲੋਕਾਂ ਨੇ ਰਿਸ਼ਤੇ ਹੰਢਾਏ ਆ ਨਾ, ਉਹਨਾਂ ਨੂੰ ਪਤਾ ਇਹ ਕਿੰਨਾ ਮਜ਼ਾ ਆ, ਕਿਉਂਕਿ ਜਿਹੜਾ ਧਾਗਾ ਜਿੰਨਾ ਮਜ਼ਬੂਤ ਹੋਵੇਗਾ ਨਾ, ਉਨੀ ਹੀ ਉਹਦੀ ਸੁਰੱਖਿਆ ਵੀ ਵੱਧ ਹੁੰਦੀ ਆ। ਤੇ ਜਿਹੜਾ ਧਾਗਾ ਟੁੱਟਣ ਨੂੰ ਫਿਰਦਾ ਹੋਵੇ ਨਾ, ਉਸ ਧਾਗੇ ਦੀ ਕਿਤੇ ਵੀ ਇੱਜ਼ਤ ਨਹੀਂ ਹੁੰਦੀ। ਉਹਨੂੰ ਆਮ ਤੌਰ ਤੇ ਲੋਕ ਇਕੱਠਾ ਕਰਕੇ ਰੂੜੀ ਤੇ ਸੁੱਟ ਦਿੰਦੇ ਨੇ ਜਾਂ ਉਹਨੂੰ ਕੁਝ ਸਮੇਂ ਬਾਅਦ ਪੈਰਾਂ 'ਚ ਹੀ ਮਿਸਲ ਦਿੰਦੇ ਨੇ। ਇਸ ਕਰਕੇ ਸਾਨੂੰ ਚੰਗੇ ਧਾਗੇ ਬਣਨਾ ਚਾਹੀਦਾ ਤਾਂ ਕਿ ਸਾਡੇ ਰਿਸ਼ਤੇ ਵੀ ਚੰਗੇ ਰਹਿਣ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।